PCMSA association Kapurthala ਦੇ ਸਮੂਹ ਡਾਕਟਰਾਂ ਵੱਲੋਂ ਸਿਵਲ ਹਸਪਤਾਲ ਫਗਵਾੜਾ ਵਿਖੇ ਰੋਸ ਪ੍ਰਦਰਸ਼ਨ ਕਰਦਿਆਂ ਨਾਅਰੇਬਾਜ਼ੀ ਕੀਤੀ ਗਈ। ਇਸ ਦੌਰਾਨ ਪ੍ਰਧਾਨ ਡਾਕਟਰ ਕਿਰਨਦੀਪ ਸਿੱਧੂ ਨੇ ਦੱਸਿਆ ਕਿ ਬੀਤੇ ਦਿਨੀਂ ESI Hoshiarpur ਵਿਖੇ ਬਤੌਰ SMO ਤੈਨਾਤ ਡਾਕਟਰ ਸੁਨੀਲ ਭਗਤ ਨਾਲ ਜੋ ਮਾੜਾ ਵਤੀਰਾ ਕੀਤਾ ਗਿਆ ਸੀ, ਜਿਸ ਨਾਲ ਉਹਨਾਂ ਦੀ ਸਿਹਤ ਜ਼ਿਆਦਾ ਖਰਾਬ ਹੋ ਗਈ ਤੇ ਉਹਨਾਂ ਨੂੰ DMC Ludhiana ਵਿਖੇ ਰੈਫਰ ਕਰਨਾ ਪਿਆ, ਜਿਸ ਦੇ ਚੱਲਦਿਆਂ ਹੀ ਉਹਨਾਂ ਵੱਲੋਂ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਡਾਕਟਰਾਂ ਨਾਲ ਇਸ ਤਰ੍ਹਾਂ ਦਾ ਵਤੀਰਾ ਨਾ ਵਰਤਿਆ ਜਾਵੇ ਅਤੇ ਹਰੇਕ ਡਾਕਟਰ ਦਾ ਸਤਿਕਾਰ ਕੀਤਾ ਜਾਵੇ। ਉਹਨਾਂ ਨਾਲ ਹੀ ਕਿਹਾ ਕਿ ਇਸ ਦੇ ਮੱਦੇਨਜ਼ਰ ਹੀ ਐਸੋਸੀਏਸ਼ਨ ਵੱਲੋਂ ਸਵੇਰੇ 8 ਵਜੇ ਤੋਂ 10 ਵਜੇ ਤੱਕ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਤੇ 10 ਵਜੇ ਤੋਂ ਬਾਅਦ ਹੀ ਉਹਨਾਂ ਵੱਲੋਂ ਰੋਜ਼ਾਨਾ ਦੀ ਤਰ੍ਹਾਂ OPD ਨੂੰ ਚਾਲੂ ਰੱਖਿਆ ਗਿਆ ਹੈ। ਉਹਨਾਂ ਸਰਕਾਰ ਪਾਸੋਂ ਮੰਗ ਕੀਤੀ ਕਿ ਭਵਿੱਖ ਵਿੱਚ ਇਸ ਤਰ੍ਹਾਂ ਦੀ ਘਟਨਾ ਨੂੰ ਰੋਕਣ ਲਈ ਸਖਤ ਕਦਮ ਚੁੱਕੇ ਜਾਣ।
ਡਾਕਟਰ ਸੁਨੀਲ ਭਗਤ ESI Hoshiarpur SMO ਤੈਨਾਤ ਸਨ। ਉਹਨਾਂ ਨਾਲ ਮੰਦਭਾਗੀ ਘਟਨਾ ਜਿਹੜੀ ਕਿ ਸਾਰਿਆਂ ਨੂੰ ਪਤਾ ਹੀ ਹੈਗੀ ਹੈ, ਵਾਪਰੀ ਸੀਗੀ, ਜਿਸ ਦੇ ਵਿੱਚ ਕਿ ਉਹਨਾਂ ਨੂੰ ਹਾਰਟ ਅਟੈਕ ਸਫਰ ਕੀਤੇ ਹੈ ਤੇ ਉਹ ਹੁਣ ਇਸ ਟਾਈਮ ਵੀ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ DMC ਦਾਖਲ ਹਨ। ਸੋ ਉਹਨਾਂ ਦੇ ਇਸ ਜਿਹੜੀ ਕੰਡੀਸ਼ਨ ਦੇ ਰਿਗਾਰਡਿੰਗ ਅਸੀਂ ਇੱਕ ਰੋਸ ਰੈਲੀ ਕੱਢ ਰਹੇ ਹਾਂ ਅੱਜ, ਜਿਸ ਕਰਕੇ ਕਿ ਜਿਹੜਾ ਕਿ ਮੈਸੇਜ ਦਿੱਤਾ ਜਾਵੇ ਸਮਾਜ ਨੂੰ ਕਿ ਡਾਕਟਰਸ ਦੇ ਪ੍ਰਤੀ ਜਿਹੜਾ ਇਹ ਵਤੀਰਾ ਜਿਹੜਾ ਹੈਗਾ ਆ, ਅੱਗੇ ਤੋਂ ਸਹਿਣਯੋਗ ਨਹੀਂ ਹੋਏਗਾ ਅਤੇ ਜੇਕਰ ਕੋਈ ਵੀ ਜਿਹੜਾ ਹੈਗਾ ਆ ਡਾਕਟਰਸ ਦੇ ਨਾਲ ਜਾਂ ਕੋਈ ਵੀ ਮੁਲਾਜ਼ਮ ਦੇ ਨਾਲ ਵੱਧ ਘੱਟ ਕਰਦਾ ਹੈਗਾ ਤਾਂ ਉਹਦੇ ਜਿਹੜੀ ਪ੍ਰੋਪਰ ਸੁਣਵਾਈ ਤੇ ਪ੍ਰੋਪਰ ਜਿਹੜਾ ਹੈਗਾ ਕਾਰਵਾਈ ਕੀਤੀ ਜਾਏਗੀ। ਸੋ ਅਸੀਂ ਇਹੀ ਜਨਤਾ ਨੂੰ ਜਿਹੜਾ ਹੈਗਾ ਆ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇੱਕ ਤਾਂ ਡਾਕਟਰਸ ਦੀ ਰਿਸਪੈਕਟ ਕਰੋ ਤੇ ਨਾਲ ਬਾਕੀ ਜਿੰਨੇ ਵੀ ਮੁਲਾਜ਼ਮ ਜਿਹੜੇ ਕੰਮ ਕਰਦੇ ਹਨ, ਉਹਨਾਂ ਨਾਲ ਰਿਸਪੈਕਟਫੁਲੀ ਤੇ ਅਤੇ ਪਿਆਰ ਦੇ ਨਾਲ ਜਿਹੜਾ ਹੈਗਾ ਪੇਸ਼ ਆਓ। ਪਲੀਜ਼ ਕਿਸੇ ਦੇ ਨਾਲ ਵੀ ਇਸ ਤਰੀਕੇ ਦੀ ਮੰਦਭਾਗੀ ਘਟਨਾ ਜਿਹੜੀ ਨਾ ਹੋਵੇ। ਇਸੇ ਲਈ ਅਸੀਂ ਆਪਣੀ ਸੋਲੀਡੈਰਿਟੀ ਤੇ ਯੂਨਿਟੀ ਅੱਜ ਦਿਖਾਉਣ ਵਾਸਤੇ ਇਹ ਰੋਸ ਰੈਲੀ ਜਿਹੜੀ ਹੈ 8 ਤੋਂ 10 ਦੇ ਵਿੱਚ ਜਿਹੜੀ ਕੱਢੀ ਹੈਗੀ ਹੈ। OPD 8 ਤੋਂ 10 ਦੇ ਵਿੱਚ ਸਸਪੈਂਡਡ ਸੀ, ਗੇਟ ਰੈਲੀਜ਼ ਕੱਢੀ ਗਈ ਤੇ 10 ਵਜੇ ਤੋਂ ਬਾਅਦ ਜਿਹੜਾ ਰੂਟੀਨ ਦਾ ਕੰਮ ਹੈਗਾ ਐਜ਼ ਸੱਚ ਸਟਾਰਟ ਹੋ ਗਿਆ।
PCMSA association Kapurthala ਦੇ ਸਮੂਹ ਡਾਕਟਰਾਂ ਵੱਲੋਂ ਸਿਵਲ ਹਸਪਤਾਲ ਫਗਵਾੜਾ ਵਿਖੇ ਰੋਸ ਪ੍ਰਦਰਸ਼ਨ ਕਰਦਿਆਂ ਨਾਅਰੇਬਾਜ਼ੀ ਕੀਤੀ ਗਈ। ਇਸ ਦੌਰਾਨ ਪ੍ਰਧਾਨ ਡਾਕਟਰ ਕਿਰਨਦੀਪ ਸਿੱਧੂ ਨੇ ਦੱਸਿਆ ਕਿ ਬੀਤੇ ਦਿਨੀਂ ESI Hoshiarpur ਵਿਖੇ ਬਤੌਰ SMO ਤੈਨਾਤ ਡਾਕਟਰ ਸੁਨੀਲ ਭਗਤ ਨਾਲ ਜੋ ਮਾੜਾ ਵਤੀਰਾ ਕੀਤਾ ਗਿਆ ਸੀ, ਜਿਸ ਨਾਲ ਉਹਨਾਂ ਦੀ ਸਿਹਤ ਜ਼ਿਆਦਾ ਖਰਾਬ ਹੋ ਗਈ ਤੇ ਉਹਨਾਂ ਨੂੰ DMC Ludhiana ਵਿਖੇ ਰੈਫਰ ਕਰਨਾ ਪਿਆ, ਜਿਸ ਦੇ ਚੱਲਦਿਆਂ ਹੀ ਉਹਨਾਂ ਵੱਲੋਂ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਡਾਕਟਰਾਂ ਨਾਲ ਇਸ ਤਰ੍ਹਾਂ ਦਾ ਵਤੀਰਾ ਨਾ ਵਰਤਿਆ ਜਾਵੇ ਅਤੇ ਹਰੇਕ ਡਾਕਟਰ ਦਾ ਸਤਿਕਾਰ ਕੀਤਾ ਜਾਵੇ। ਉਹਨਾਂ ਨਾਲ ਹੀ ਕਿਹਾ ਕਿ ਇਸ ਦੇ ਮੱਦੇਨਜ਼ਰ ਹੀ ਐਸੋਸੀਏਸ਼ਨ ਵੱਲੋਂ ਸਵੇਰੇ 8 ਵਜੇ ਤੋਂ 10 ਵਜੇ ਤੱਕ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਤੇ 10 ਵਜੇ ਤੋਂ ਬਾਅਦ ਹੀ ਉਹਨਾਂ ਵੱਲੋਂ ਰੋਜ਼ਾਨਾ ਦੀ ਤਰ੍ਹਾਂ OPD ਨੂੰ ਚਾਲੂ ਰੱਖਿਆ ਗਿਆ ਹੈ। ਉਹਨਾਂ ਸਰਕਾਰ ਪਾਸੋਂ ਮੰਗ ਕੀਤੀ ਕਿ ਭਵਿੱਖ ਵਿੱਚ ਇਸ ਤਰ੍ਹਾਂ ਦੀ ਘਟਨਾ ਨੂੰ ਰੋਕਣ ਲਈ ਸਖਤ ਕਦਮ ਚੁੱਕੇ ਜਾਣ।